ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਟੌਪ ਦੀਆਂ ਸੂਣ ਵਾਲੀਆਂ, ਠੀਕ ਹੈ ਜੀ, ਵਿਕਾਊ ਨੇ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਗੁਰਦੀਪ ਸਿੰਘ ਜੀ, ਸੈਣਾ ਜੀ, ਬਰਨਾਲਾ।
ਪਿੰਡ, ਜ਼ਿਲ੍ਹਾ? ਹਾਂਜੀ ਵੀ ਪਹਿਲੀ ਵੈੜ ਦੀ ਜਾਣਕਾਰੀ ਦਿਓ ਬਈ ਯਾਰ।
ਐਸ ਦੀ ਵੀਰੇ, ਇਹ ਵੀਰੇ ਦੂਜੇ ਸੂਏ ਨੂੰ ਗੱਭਣ ਆ ਗਈ।
ਹਾਂਜੀ ਠੀਕ ਆ।
ਇਹ ਦਸ ਦਸ ਦਿਨਾਂ ਦੇ ਦੋਨੇ ਦਸ ਦਸ ਕੁ ਦਿਨ ਲੈਣਗੀਆਂ, ਕੋਈ ਹਫ਼ਤਾ ਲੈ ਜੇ, ਕੋਈ ਦਸ ਲੈ ਜੇ।
ਇਹ ਦਸ ਦਿਨ ਦੀ ਕੱਚੀ ਆ। ਠੀਕ ਆ। ਤੇ ਮਾੜਾ ਲੇਵਾ ਦੇਖ ਸਕਦੇ ਭਰਾ, ਢਿੱਲਾ ਢੁੱਲਾ ਕਰਮਾਂ।
ਲੇਵਾ ਲੂਵਾ ਬਾਈ ਪੂਰੀਆਂ ਢਿੱਲਾਂ ਦਾ ਐ ਪੂਰੀ ਬਣੂਗੀ ਥੱਲੋਂ।
ਠੀਕ ਆ ਠੀਕ ਆ। ਤੇ ਤੋਰ ਦੇ ਭਰਾ ਨੂੰ। ਗੁਰਦੀਪ ਭਾਈ ਆਪਾਂ ਨਾ ਰੇਟ ਅੱਜ ਬਲ ਖਿੱਚ ਕੇ ਦੱਸਣੇ ਆ,
ਬਸ ਖਿੱਚਵੇਂ ਹੀ ਕਰਨੇ ਆ ਬਸ, ਮਾਹ ਮਗਰੋਂ ਨਾ ਬਾਈ ਬਾਲੀ ਭੰਨ ਤੋੜ ਜੀ ਕਰਨ, ਮੈਂ ਤਾਂ ਹੁਣ ਖਿੱਚਵੇਂ ਹੀ ਦੱਸ ਦੂੰ।
ਬਸ ਖਿੱਚ ਮੈਂ ਦੱਸ ਦੇ ਬਸ, ਜਮਾਂ ਦੇਣ ਲੈਣ ਵਾਲੇ ਅਗਲੇ ਨੂੰ ਵੀ ਬਸ ਵੀ ਇੰਨੇ।
ਐਰ ਸੈਰ ਦਾ ਕ੍ਰਾਸ ਪੈਂਦੀ ਆ ਇਹ।
ਠੀਕ ਆ। ਲਓ ਜੀ, ਚੰਗਾ ਕੱਦ ਬੈਠਾ, ਸੁੱਖ ਨਾਲ ਚੰਗੀ ਪਲੀ ਪਲੋਸੀ ਆ।
ਹਾਂ, ਪਹਿਲੇ ਸੂਏ ਮਾਲਕਾਂ ਨੇ ਤਾਂ ਪੰਦਰਾਂ ਕਿਲੋ ਦੁੱਧ ਦੱਸਿਆ ਆਪਾਂ ਨੂੰ,
ਠੀਕ ਆ। ਲਓ ਜੀ, ਪਹਿਲਾਂ ਫੇਸ ਚੈੱਕ ਕਰ ਸਕਦੇ ਹੋ ਤੇ ਤੋਰਾ ਦੇਖ ਸਕਦੇ ਹੋ।
ਅਗਲਾ ਆਪਦਾ ਅੰਦਾਜ਼ਾ ਲਾ ਲੇ।
ਕੋਈ ਤੋਰ ਦੋ ਦੁਬਾਰੇ।
ਤਾਰੀ ਹੋਰ ਕਮਾ ਦੇ, ਲੇਵਾ ਲੂਵਾ ਦਿਖਾ ਦੇ ਸਮਾਰ ਕੇ।
ਲਓ ਜੀ, ਲੇਵੇ ਚ ਦੁੱਧ ਲਾਉਣ ਲੱਗੀ ਕਰਮਾਂ ਵਾਲੀ। ਲਓ ਜੀ,
ਠੰਡੀ ਸੀਲ ਪੂਰੀ ਆ, ਭਾਵੇਂ ਨਿਆਣਾ ਪਾਏ ਤੋਂ ਬਿਨਾਂ ਹੱਥ ਫੇਰੀ ਚੱਲ, ਚੀਪਾ ਕੱਢੀ ਚੱਲ, ਆਈਂ ਕੱਢ ਕੇ ਲਿਆਂਦਾ ਆਪਾਂ।
ਠੀਕ ਆ ਠੀਕ ਆ। ਲਓ ਜੀ, ਕੁਛ ਮਰਜੀ ਬਾਈ ਕਹਿੰਦਾ ਕਰੀ ਚੱਲੋ, ਪੂਰੀ ਟੌਪ ਦੀ ਆ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਖੁਦ, ਤੇ ਬਾਈ ਜੀ ਨਾਲ ਵੀ ਕੰਟੈਕਟ ਕਰ ਸਕਦੇ ਹੋ, ਆ ਕੇ ਵੀ ਤਸੱਲੀ ਕਰ ਸਕਦੇ ਹੋ। ਤੇ ਬਾਈ ਗੁਰਦੀਪ ਤੋਂ ਪੁੱਛਦੇ ਆਪਾਂ ਰੇਟ। ਬਾਈ ਗੁਰਦੀਪ, ਬਸ ਦੇਣ ਲੈਣ ਜਿਹੜਾ ਕੰਮ ਦੱਸੀ ਵੀ ਆਪਾਂ ਇੰਨੇ ਹੀ ਦੇਣੀ ਹੈ
ਰੇਟ ਵੀਰੇ ਮੈਂ ਦੋਨਾਂ ਦੀ ਦੱਸ ਦਿੰਦਾ।
ਨਾ। ਦੋਨਾਂ ਨੇ ਇੱਕ ਦਾ ਦੱਸ ਪਹਿਲਾਂ ਇਹਦਾ ਜਿਹੜੀ ਦਾ
ਇਹਦਾ ਮੁੱਲ ਆ ਵੀਰੇ ਬਸ ਬਵੰਜਾ ਹਜ਼ਾਰ ਰੁਪਈਆ ਗਾ।
ਬਵੰਜਾ ਹਜ਼ਾਰ, ਮਾੜਾ ਮੋਟਾ ਮਾਣ ਤਾਣ।
ਹਾਂ, ਮਾੜਾ ਮੋਟਾ ਹੋਊ ਐ ਨਾ ਹੁਣ ਬਗਲਾ ਕਹੀ ਜਾਵੇ, ਬੈੜ ਪਚਵੰਜਾ ਦੀ ਵੀ ਵਿਕ ਜੂ।
ਹਾਂ ਠੀਕ ਆ, ਓਕੇ।
ਹਾਂ,
ਲੋ ਭਰਾ, ਇਹ ਬਾਈ ਕਹਿੰਦਾ ਬਵੰਜਾ ਹਜ਼ਾਰ, ਮਾਣ ਤਾਣ ਮਾੜਾ ਮੋਟਾ ਹੀ ਕਰੂੰਗਾ ਤਾਂ। ਹਾਂਜੀ, ਦੂਜੀ ਦਾ ਦੱਸੋ ਜੀ।
ਇਹ ਹੈਗੀ ਇਹ ਵੀ ਦੂਜੇ ਸੂਏ ਨੂੰ ਗੱਭਣ ਹੈਗੀ।
ਹਾਂਜੀ ਲਿਓ।
ਇਹ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਵਾ ਪਹਿਲੇ ਸੂਏ ਦਾ।
ਠੀਕ ਆ
ਕੱਲੇ ਦੇ ਬਸ ਸਿੰਗ ਸਿੰਗ ਆ, ਕਹਿੰਦੀ ਕੁਛ ਨਹੀਂ ਇਹ, ਕੱਦ ਕਾਠ ਵਾਲੀ ਵਹਿੜ ਆ ਗਈ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਐਚ ਐਫ ਐਸ ਆ ਗਈ ਤੇ ਲੇਵਾ ਵੀ ਕਰਮਾਂ ਵਾਲੀ ਦਾ ਫਾੜੀ ਵਾਲਾ। ਗੁਰਦੀਪ ਬਾਈ ਗੇੜਾ ਇੱਕ ਹੋਰ ਦਵਾ ਦੇ ਯਾਰ।
ਹਾਂ, ਥਣ ਥੁਣ ਬੜਾ ਚੰਗਾ ਇਹਦਾ, ਨਜਾਇਜ਼ ਜੀ।
ਠੀਕ ਆ। ਵਿੱਥੀ ਤੇ ਥਣ ਲੱਗਿਆ ਵਾ, ਉਧਰ ਨੂੰ ਗੇੜਾ ਦਵਾ ਦੇ, ਮਗਰੋਂ ਜੀ ਝਾਤੀ ਮਰਵਾਉਣੀ ਮਾੜੀ ਕੈਮਰੇ ਦੀ ਕਮਾਲ ਆ।
ਕੋਈ ਨਹੀਂ,
ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ ਬਾਈ ਫਾੜੀ ਵਾਲਾ, ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਚੈੱਕ ਕਰ ਸਕਦੇ ਹੋ।
ਲੈ ਹੋ ਜਾ ਮਗਰ ਫਿਰ।
ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਤੇ
ਸੰਗਲਾਂ 'ਚ ਹੀ ਦੋਨੇ ਬੜੇ ਤੇ ਲੈਣਾ ਦੀ ਔਲ ਜੀ ਕਰੀ ਜਾਂਦੀ ਆ।
ਠੀਕ ਆ ਠੀਕ ਆ। ਲਓ ਜੀ, ਕਰਮਾਂ ਵਾਲੀ ਦੁੱਧ ਲਾਉਣ ਲੱਗੀ, ਠੀਕ ਹੈ ਜੀ ਦੋਨੇ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਤੇ। ਗੁਰਦੀਪ ਬਾਈ, ਖਿੱਚ ਕੇ ਜੇ ਰੇਟ ਬਸ ਇਹਦਾ ਵੀ
ਇਹਦਾ ਹੀ ਵੀਰੇ ਬਵੰਜਾ ਹਜ਼ਾਰ ਹੀ ਹੈ।
ਬਵੰਜਾ ਹਜ਼ਾਰ ਹੀ ਆ।
ਹਾਂ,
ਜੇ ਕਿਸੇ ਨੇ ਦੋਨੇ ਇਕੱਠੀਆਂ ਲੈ ਕੇ ਨੇ ਫੇਰ?
ਬਸ ਮਾੜਾ ਮੋਟਾ ਮਾਨ ਤਾਨ ਕਰਦੇ ਜੀ। ਇਹਦੇ ਰੇਟ ਤਾਂ ਆਪਾਂ ਯਾਰ ਕਰੇ ਹੀ ਨਹੀਂ ਜੀ। ਆਹ ਬੈੜਾਂ ਦਾ ਜਿਵੇਂ ਹੁਣ ਆਹ ਜਰਸੀ ਆ ਗਈਆਂ, ਆਈਆਂ ਇਹ ਬੈੜਾਂ ਸੱਠ ਸੱਠ ਹਜ਼ਾਰ ਦੀਆਂ ਵਿਕੀ ਜਾਂਦੀਆਂ।
ਹਾਂ, ਠੀਕ ਆ। ਤੇ
ਬਾਕੀ ਇੱਕ ਆਪਣਾ ਹੋਰ ਆਪਾਂ ਪਹਿਲਾਂ ਵੀ ਕਹਿਣੇ ਹੁੰਦੇ ਆ, ਆਪਾਂ ਕਦੇ ਵੀ ਵਪਾਰੀ ਤੋਂ ਮਾਲ ਨਹੀਂ ਲੈਤਾ, ਕਦੇ ਵੀ ਮੰਡੀ ਤੋਂ ਨਹੀਂ ਲੈਤਾ, ਘਰੇਲੂ ਲਿਆਉਣੇ, ਮਿਲੇ ਚਾਹੇ ਨਾ ਮਿਲੇ।
ਹੂੰ ਠੀਕ ਆ। ਲੋ ਭਰਾ, ਬਾਈ ਨੇ ਆਪਾਂ ਨੂੰ ਦੱਸਤਾ ਤੇ ਚੈੱਕ ਤੇ ਤਸੱਲੀ ਬਾਈ ਕਹਿੰਦਾ ਤੁਸੀਂ ਕਰਨੀ ਆ, ਬਾਈ ਵੀ ਚੈੱਕ ਕਰਕੇ ਲਿਆ ਕਿਉਂਕਿ ਵਪਾਰ ਦਾ ਕੰਮ ਆ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.